ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Sutantar Chauhan ਤੇ ਭਾਜੀ ਖੜੇ ਸੁਖਵਿੰਦਰ ਸਿੰਘ ਲਾਡੀ ਐਡਵੋਕੇਟ। ਪਹਿਲੇ ਵਲੌਗ 'ਚ ਵੀ ਤੁਸੀਂ ਵੇਖ ਹੀ ਲੈਣਾ ਵਾ। ਤੇ ਇਹ ਆਪਣੇ ਆਕਾਸ਼ ਫਿਰੋਜ਼ਪੁਰ ਨਾਂ ਤੋਂ ਇਹਨਾਂ ਦਾ ਵੀ ਚੈਨਲ ਹੈ ਜੀ। ਤੇ ਅੰਦਰ ਭੈਣ ਜੀ ਖੜੇ ਨੇ, ਕੰਨ ਤੇ ਫੋਨ ਲਾਇਆ ਤੇ ਉਹਨਾਂ ਵੱਲੋਂ ਵੀ ਹਿੱਸਾ ਪਾਇਆ ਗਿਆ। ਇਹ ਸਾਹਮਣੇ ਭੈਣ ਜੀ ਖੜੇ ਨੇ। ਠੀਕ ਹੈ ਜੀ, ਹੜ੍ਹ ਪੀੜਤ ਜਿਹੜੇ ਆਪਣੇ ਲੋਕ ਨੇ ਉਹਨਾਂ ਵਾਸਤੇ ਹੀ ਸੇਵਾ ਲੈ ਕੇ ਚੱਲੇ ਆ। ਤੇ ਕੱਲ ਵੀ ਗਏ ਹਾਂ ਮੀਂਹ ਵਰਦੇ 'ਚ, ਤੇ ਆਹ ਵੇਖੋ ਹੁਣ ਫੇਰ ਬਾਰਿਸ਼ ਸ਼ੁਰੂ ਹੋ ਗਈ ਹੈ। ਤੇ ਹੁਣ ਅਸੀਂ ਫੇਰ ਜਾ ਰਹੇ ਹਾਂ। ਕੁਝ ਸਮਾਨ ਇੱਥੋਂ ਮਿਲ ਗਿਆ ਹੈ ਤੇ ਕੁਝ ਅੱਗੋਂ ਜਾ ਕੇ ਹੁਣ ਆਪਾਂ ਲੈਨੇ, ਕਲੈਕਟ ਕਰਦੇ ਹਾਂ ਜਿਸ ਹਿਸਾਬ ਨਾਲ ਵੀ ਮਿਲਦਾ। ਦੋਸਤੋ, ਅੱਜ ਇਕੱਤੀ ਤਰੀਕ ਹੋ ਗਈ ਜੇ ਅੱਠ ਪੱਚੀ, ਤੇ ਫੇਰ ਮੀਂਹ ਕਿੰਨਾ ਜ਼ਿਆਦਾ ਜੀ। ਤੇ ਕੱਲ ਤੀਹ ਤਰੀਕ ਸੀ ਤੇ ਕੱਲ ਵੀ ਬਾਰਿਸ਼ ਬਹੁਤ ਹੀ, ਤੇ ਅੱਜ ਰੈਗੂਲਰ ਬਾਰਿਸ਼ ਹੋ ਰਹੀ ਹੈ। ਤੇ ਹੁਣ ਆਪਾਂ ਚੱਲੇ ਆਂ ਜੀ, ਤੁਹਾਨੂੰ ਦੱਸ ਹੀ ਦਿੱਤਾ ਬਾਬੇ ਦਾ ਨਾਮ ਲੈ ਕੇ ਆਪਣੇ ਜਿਹੜੇ ਪਰਿਵਾਰ ਬੈਠੇ ਆ ਹੜ੍ਹ ਪੀੜਤ ਉਹਨਾਂ ਦੇ ਕੋਲ। ਨਹੀਂ ਆ ਗਿਆ ਵਾ ਪਿਛਲੀ ਦੁਕਾਨ ਤੋਂ ਜਿੱਥੋਂ ਸਮਾਨ ਲਿਆ ਸੀ, ਉੱਥੇ ਤੁਸੀਂ ਵੇਖ ਲਿਆ ਸਮਾਨ ਥੋੜਾ ਮਿਲਿਆ ਤੇ ਅਸੀਂ ਤੇ ਪਾਣੀ ਵੀ ਕਿਹਾ ਸੀ, ਪਰ ਪਾਣੀ ਹੁਣ ਇੱਥੋਂ ਦੂਸਰੀ ਦੁਕਾਨ ਤੋਂ ਲੈ ਰਹੇ ਆ।
ਤੁਸੀਂ ਵੀ ਭਾਈ ਰੱਖੋ ਇੱਕ ਅੱਧੀ ਪੇਟੀ, ਮੈਂ ਲਗਾਉਣਾ ਤੁਹਾਨੂੰ।
ਵਕੀਲ ਸਾਹਿਬ ਖੁਦ ਨਾਲ ਸੇਵਾ ਕਰਦੇ ਹੋਏ। ਲਓ ਜੀ ਆਕਾਸ਼ ਜੀ, ਕਰੋ ਕਰੋ ਸੇਵਾ। ਵਕੀਲ ਸਾਹਿਬ ਵੀ ਲੱਗੇ ਹੋਏ ਨੇ ਜੋਰਾਂ ਨਾਲ।
ਦੋਸਤੋ, ਅਸੀਂ ਚੱਲੇ ਹੁਣ ਆਰਫ ਕੇ। ਆਰਫ ਕੇ ਤੋਂ ਜਿਹੜੀ ਅੰਮ੍ਰਿਤਸਰ ਨੂੰ ਰੋਡ ਜਾਂਦੀ ਨਾ, ਉੱਥੇ ਵਿਚਾਰੇ ਲੋਕ ਬੜੇ ਦੁਖੀ ਆ, ਬਹੁਤ ਤੰਗ ਹੋਏ ਪਏ ਆ ਹੜ੍ਹ ਤੋਂ। ਤੇ ਜੋ ਜ਼ਰੂਰਤ ਦੀਆਂ ਚੀਜ਼ਾਂ ਸੀ ਉਹ ਆਪਾਂ ਲੈ ਲਈਆਂ ਜਿੰਨੇ ਕੁ ਜੋਗੇ ਸੀ। ਦੇਣ ਵਾਲਾ ਪਰਮਾਤਮਾ ਹੈ, ਆਪਾਂ ਕੌਣ ਹੈ?
ਬਿਲਕੁਲ,
ਤੇ ਪਰ ਸਾਨੂੰ ਉਹਦੇ 'ਚ ਦੁੱਧ ਦੀ ਕਮੀ ਲੱਗ ਰਹੀ ਸੀ ਤੇ ਬਾਬਾ ਦੀ ਕਿਰਪਾ ਨਾਲ ਹੁਣ ਦੁੱਧ ਵੀ ਮਿਲ ਗਿਆ ਤੇ ਹੁਣ ਸਾਡੇ ਮਨ ਨੂੰ ਥੋੜੀ ਸ਼ਾਂਤੀ ਹੈ। ਤੇ ਬਾਬਾ ਜੀ ਮਿਹਰ ਰੱਖਣ, ਜਿੰਨੇ ਜੋਗੇ ਆ ਉਹਨਾਂ ਨੇ ਜੋ ਸਾਡੀ ਸੇਵਾ ਲਾਈ ਹੈ, ਜੋ ਡਿਊਟੀ ਲਾਈ ਹੈ, ਉਹ ਅਸੀਂ ਨਿਭਾਉਣ ਚੱਲੇ ਆ। ਤੇ ਬਾਬਾ ਸਭ ਨੂੰ ਚੜ੍ਹਦੀ ਕਲਾ ਰੱਖੇ।
ਉਹਨਾਂ ਨੂੰ ਵੀ ਉਸ ਦੁੱਖਾਂ ਦੇ ਵਿੱਚੋਂ ਬਾਹਰ ਕੱਢੇ ਛੇਤੀ ਛੇਤੀ ਪ੍ਰਮਾਤਮਾ। ਉਹ ਅਸੀਂ ਆਰਫਕੇ ਦੇ ਲਾਗੇ ਪਹੁੰਚ ਚੁੱਕੇ ਆ ਤੇ ਪਰ ਬੱਦਲ ਵੇਖੋ, ਕਾਲੀ ਘਟਾ ਛਾਈ ਹੋਈ ਆ, ਮੀਂਹ ਬਹੁਤ ਤੇਜ਼ ਆ। ਤੋਂ ਅਸੀਂ ਆਰਫਕੇ ਨੂੰ ਮੂਵ ਕਰ ਗਏ ਆਂ। ਆਰਫਕੇ ਤੋਂ ਪੱਟੀ ਰੋਡ ਆ ਜੀ ਅੰਮ੍ਰਿਤਸਰ ਰੋਡ। ਤੇ ਆਹ ਵੇਖੋ ਰਸਤੇ 'ਚ ਸੰਗਤਾਂ ਆਪਾਂ ਨੂੰ ਮਿਲੀਆਂ ਨੇ, ਇਹ ਸੇਵਾ ਲਈ ਜਾ ਰਹੀਆਂ ਜੀ। ਜੀ ਆਪਾਂ ਵੀ ਉੱਥੇ ਚੱਲੇ ਆ, ਹੋ ਸਕਦਾ ਸਾਡੇ ਉੱਥੇ। ਲਓ ਜੀ ਦੋਸਤੋ, ਅਸੀਂ ਇਸ ਟਾਈਮ ਤੇ ਪਹੁੰਚ ਗਏ ਆ ਧੀਰਾ ਘਾਰਾ ਰੋਡ ਤੇ। ਆ ਦੇਖੋ ਸੰਗਤਾਂ ਨੇ ਲੰਗਰ ਲਾਇਆ ਹੋਇਆ ਜੀ। ਤੇ ਇਹ ਆਪਣੇ ਹੜ੍ਹ ਪੀੜਤ ਲੋਕ ਵੀ ਇਹ ਜਿਹੜੇ ਇੱਧਰ ਦੇ ਏਰੀਏ ਦੇ, ਤੇ ਇਹ ਸੰਗਤਾਂ ਵੀ ਸੇਵਾ ਕਰਨ ਆਏ ਹੋਏ ਨੇ ਆਪਣੇ ਭਰਾ। ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਇਸ ਟਾਈਮ ਤੇ ਪਹੁੰਚ ਚੁੱਕੇ ਹਾਂ ਜੀ ਧੀਰਾ ਘਾਰਾ ਪਿੰਡ।
ਆਰਫ ਕੇ ਦੇ ਟਰਨ ਕਰਕੇ ਤੇ ਇੱਥੇ ਅੰਮ੍ਰਿਤਸਰ ਰੋਡ ਤੇ ਜੀ। ਤੇ ਆਹ ਤੁਸੀਂ ਵੇਖੋ ਪਿੱਛੇ ਕਿੰਨਾ ਜ਼ਿਆਦਾ ਪਾਣੀ ਦਾ ਫਲੋ ਆ ਚੁੱਕਾ ਹੈ। ਅਸੀਂ ਵੀ ਸੰਗਤਾਂ ਵਾਸਤੇ ਸੇਵਾ ਲੈ ਕੇ ਆਏ ਆ। ਹੁਣ ਅੱਗੇ ਜਾ ਕੇ ਮਾਹੌਲ ਵੇਖਦੇ, ਪਰ ਇੱਥੇ ਸਾਰਾ ਹੀ ਰਸਤਾ ਬਲੌਕ ਹੋਇਆ ਪਿਆ, ਗੱਡੀਆਂ, ਟਰਾਲੀਆਂ, ਸੰਗਤਾਂ ਇੱਥੇ ਲੱਗੀਆਂ ਨੇ ਸਾਰੀਆਂ। ਆਹ ਤੁਸੀਂ ਚੈੱਕ ਕਰੋ, ਲੰਗਰ ਪ੍ਰਸ਼ਾਦਾ, ਚਾਹ ਦੇ ਲੰਗਰ ਚੱਲ ਰਹੇ ਆ। ਇਹ ਆਪਣੇ ਇੱਥੋਂ ਦੇ ਲੋਕਲ ਭਾਜੀ ਆਪਾਂ?
ਲੈ ਕੇ ਆਏ ਜੀ ਸੇਵਾਦਾਰੀ।
ਅੱਛਾ, ਸੇਵਾਦਾਰੀ। ਇਹ ਵੀ ਸਰਦਾਰ ਸਾਹਿਬ ਜੀ ਆਪਣੇ ਸੇਵਾ ਹੀ ਲੈ ਕੇ ਆਏ ਆ। ਤੇ ਅੱਗੇ ਆਪਾਂ ਕਿੱਥੇ ਜਾ ਰਹੇ ਹੁਣ, ਪਤਾ ਕੁਛ?
ਤੇ ਬਾਬ
ਅੱਗੇ ਤਾਂ ਬੰਦ ਹੀ ਹੋ ਗਿਆ ਜੀ।
ਬੰਦ ਹੋ ਗਿਆ ਰਸਤਾ?
ਹਾਂ, ਬੰਦ ਹੋ ਗਿਆ। ਨਹੀਂ, ਪਾਣੀ ਵਿੱਚ ਡੁੱਬਾ ਨਾ, ਪਾਣੀ ਬਹੁਤ ਜ਼ਿਆਦਾ ਆ, ਗਾਂਹ ਤਾਂ ਬੰਦ ਹੀ ਹੋ ਗਿਆ ਰਸਤਾ।
ਤੇ ਇਹ ਵੀ ਭਰਾ ਆਪਣੇ ਸੇਵਾ ਲੈ ਕੇ ਆਏ ਨੇ ਸਰਦਾਰ ਸਾਹਿਬ, ਤੇ ਇਹ ਵੀ ਹੁਣ ਦੱਸ ਰਹੇ ਵੀ ਅੱਗੇ ਜਾਣਾ ਬੜਾ ਮੁਸ਼ਕਲ ਹੈ।
ਅਸੀਂ ਤਿੰਨ ਟਰਾਲੀਆਂ ਲੈ ਕੇ ਆਏ ਸੀਗੇ, ਪਰ ਅਸੀਂ ਹੁਣ ਰੋਕ ਲਈਆਂ ਜੀ ਜੇ ਗਾਂਹ ਜਾਂਦੇ।
ਤੇ ਇਹ ਟਰਾਲੀਆਂ ਆਈਆਂ ਨੇ, ਸਰਦਾਰ ਜੀ ਦੱਸ ਰਹੇ ਆ ਵੀ ਤਿੰਨ ਟਰਾਲੀਆਂ ਲੈ ਕੇ ਆਏ ਨੇ। ਤੇ ਕੀ ਨਾਂ ਸਰਦਾਰ ਜੀ ਆਪਣਾ?
ਅਸੀਂ ਪਿੰਡ ਮੋਰਾਂ ਵਾਲੀ, ਜ਼ਿਲ੍ਹਾ ਸਾਡਾ ਫਰੀਦਕੋਟ ਆ ਜੀ।
ਜ਼ਿਲ੍ਹਾ ਫਰੀਦਕੋਟ, ਪਿੰਡ ਮੋਰਾਂਵਾਲੀ ਤੋਂ ਆਏ ਨੇ ਭਾਜੀ। ਤੇ ਇਹ ਵੀ ਇੱਧਰ ਦਾ ਮਾਹੌਲ ਵੇਖ ਰਹੇ ਆ। ਤੇ ਚੌਹਾਨ ਸਾਹਿਬ,
ਤੇ ਬਾਬਾ ਜੀ ਸਭ ਨੂੰ ਚੜ੍ਹਦੀ ਕਲਾ ਹੀ ਰੱਖਣ, ਸਭ ਤੇ ਮਿਹਰ ਭਰਿਆ ਹੱਥ ਰੱਖਣ ਤੇ ਕਿਰਪਾ ਕਰਨ।
ਤੇ ਜਿਹੜੇ ਆਪਣੇ ਭਰਾ ਫਸੇ ਨੇ ਉਹ ਵੀ ਇਹਨਾਂ ਚੋਂ ਛੇਤੀ ਛੇਤੀ ਪ੍ਰਮਾਤਮਾ ਕਰੇ ਬਾਹਰ ਆਉਣ। ਇਹ ਬੜਾ ਔਖਾ ਟਾਈਮ ਹੈ ਜੀ ਇਸ ਟਾਈਮ, ਔਖੀ ਘੜੀ ਹੈ। ਤੇ ਅੱਗੇ ਦੇਖਦੇ ਹੁਣ, ਵੇਖੋ ਸੰਗਤਾਂ ਕਿੱਦਾਂ ਆ ਰਹੀਆਂ ਨੇ। ਤੁਸੀਂ ਪਿੱਛੇ ਵੇਖੋ, ਜਾਮ ਲੱਗੇ, ਟਰਾਲੀਆਂ, ਟਰੈਕਟਰ ਸਾਰੇ ਹੀ ਲੱਗੇ। ਹੁਣ ਅੱਗੇ ਫਿਰ ਵੇਖਦੇ ਆ ਜੀ ਕੀ ਮਾਹੌਲ ਬਣਦਾ। ਕੋਸ਼ਿਸ਼ ਕਰਦੇ ਅੱਗੇ ਜਾ ਕੇ, ਜੇ ਪੈਦਲ ਜਾਇਆ ਜਾਂਦਾ ਤਾਂ ਵੀ ਜਾਵਾਂਗੇ। ਆਪਣੇ ਕੋਈ ਭੈਣ ਭਰਾ ਫਸੇ ਉਹਨਾਂ ਦਾ ਅੱਗੇ ਹਾਲ ਚਾਲ ਜਾਣਦੇ ਆ।
ਪਰ ਬਾਬਿਆਂ ਦੀ ਮਿਹਰ ਨਾਲ ਪੰਜਾਬੀਆਂ ਵਾਸਤੇ ਕੁਝ ਵੀ ਔਖਾ ਨਹੀਂ। ਸਭ ਚੜ੍ਹਦੀ ਕਲਾ ਜਾਂ ਚੜ੍ਹਦੀ ਕਲਾ ਹੀ ਰਹੇ, ਚੜ੍ਹਦੀ ਕਲਾ ਹੀ ਰਹਿਣਗੇ।
ਪੰਜਾਬ ਦੇ ਵੇਖੋ ਜੀ, ਸਾਰੇ ਦੇਸ਼ ਦੇ ਵਿੱਚ ਜਿੱਥੇ ਔਖੀ ਘੜੀ ਆਉਂਦੀ ਆ ਸਾਥ ਦੇਣ ਜਾਂਦੇ ਆ ਜੀ। ਅੱਜ ਪੰਜਾਬ ਤੇ ਔਖੀ ਘੜੀ ਆ ਤੇ ਪੰਜਾਬੀ ਦੇ ਪੰਜਾਬੀ ਨਾਲ ਖੜਦੇ ਖੜਦੇ ਤੇ ਖੜੇ ਨੇ ਜੀ ਆਪਣੇ ਮੋਰਾਂ ਵਾਲੀ ਪਿੰਡ ਤੋਂ ਭਾਜੀ।
ਖੜੇ ਆ, ਖੜੇ ਆ ਜੀ।
ਸੰਗਤਾਂ ਬੜੀ ਬੜੀ ਦੂਰੋਂ ਆਈਆਂ ਨੇ, ਮੋਗੇ ਤੋਂ, ਫਰੀਦਕੋਟ ਤੋਂ, ਮੁਕਤਸਰ ਸਾਹਿਬ ਤੋਂ ਇਹ ਸੇਵਾ ਲੈ ਕੇ ਸੰਗਤਾਂ ਆਈਆਂ। ਤੇ ਕੁਛ ਇੱਥੋਂ ਦੇ ਲੋਕਲ ਲੋਕ ਆ ਜਿਨ੍ਹਾਂ ਵਾਸਤੇ ਪ੍ਰਸ਼ਾਦੇ ਦੀ ਸੇਵਾ, ਚਾਹ ਦੀ ਸੇਵਾ ਚੱਲ ਰਹੀ ਹੈ। ਅਸੀਂ ਵੀ ਜਾ ਰਹੇ ਹਾਂ ਤੇ ਅੱਗੇ ਅੱਗੇ ਸਿੰਘ ਵੀ ਜਾ ਰਹੇ ਆ। ਆਹ ਵੇਖੋ, ਪਾਣੀ ਦੀਆਂ ਬੋਤਲਾਂ ਰੱਖੀਆਂ ਹੋਈਆਂ ਟਰਾਲੀ 'ਚ, ਨਾਲ ਗੱਦੇ ਵੀ ਰੱਖੇ ਹੋਏ ਆ। ਇਹ ਹਾਂਜੀ, ਉੱਥੇ ਨਾਲ ਦੁੱਧ ਦੇ ਆਵੇ। ਚਲੋ ਵੀਰੇ। ਮੈਂ ਇਸ ਟਾਈਮ ਤੇ ਪਹੁੰਚ ਚੁੱਕਿਆ ਜੀ ਪਿੰਡ ਬੰਡਾਲਾ। ਤੇ ਆਹ ਬੰਡਾਲੇ ਦੇ ਹਾਲਾਤ ਤੁਸੀਂ ਵੇਖ ਹੀ ਸਕਦੇ ਹੋ, ਕਿੰਨਾ ਜ਼ਿਆਦਾ ਪਾਣੀ ਭਰਿਆ ਹੋਇਆ। ਇਹ ਅੰਮ੍ਰਿਤਸਰ ਰੋਡ ਅੱਗੋਂ ਪਿੱਛੋਂ ਪੈਂਦਾ ਵਾ, ਆਹ ਮੇਰੇ ਸਾਹਮਣੇ ਪੈਂਦਾ ਜੀ ਮੱਲਾਂ ਵਾਲਾ ਏਰੀਆ। ਤੇ ਆਹ ਕਿਸ਼ਤੀ ਰੱਖੀ ਇਹਨਾਂ ਨੇ ਜੀ, ਜਿਹੜੇ ਆਪਣੇ ਘਰ ਪਿੱਛੇ ਤੁਸੀਂ ਵੇਖ ਸਕਦੇ ਹੋ ਸਾਰੇ ਪਰਿਵਾਰ ਫਸੇ ਹੋਏ ਨੇ ਪਾਣੀ ਦੇ ਵਿੱਚ। ਤੇ ਅਸੀਂ ਉਹਨਾਂ ਵਾਸਤੇ ਸੇਵਾ ਲੈ ਕੇ ਆਏ ਆ। ਤੇ ਇਹ ਵੀਰ ਜੀ ਹੋਣੀ ਸਾਹਮਣੇ ਜਿਹੜੇ ਇਸ ਟਾਈਮ ਤੇ ਬੈਠੇ ਨੇ ਤੰਬੂ ਲਾ ਕੇ, ਉਹਨਾਂ ਨੇ ਸਾਨੂੰ ਰੋਕਿਆ ਏ ਵੀ ਕੁਝ ਪੰਜ ਦਸ ਮਿੰਟ ਇੱਥੇ ਰੁਕੋ, ਸਾਡੀ ਕਿਸ਼ਤੀ ਆ ਰਹੀ ਏ ਤੇ ਤੁਸੀਂ ਉਹਦੇ ਨਾਲ ਵਿੱਚ ਜਾ ਕੇ ਤੇ ਫਿਰ ਉੱਥੇ ਸਮਾਨ ਪ੍ਰੋਵਾਈਡ ਕਰਾ ਕੇ ਆਓ ਜਿਹੜੇ ਆਪੇ ਭੈਣ ਭਰਾ ਜਿਹੜੇ ਸਾਡੇ ਉੱਥੇ ਫਸੇ ਹੋਏ ਨੇ। ਤੇ ਫਿਰ ਅੱਗੇ ਚੱਲਦੇ ਆ, ਓਨਾ ਚਿਰ ਥੋੜੀ ਵੇਟ ਕਰਦੇ ਆ ਜੀ।
ਓਕੇ, ਠੀਕ ਹੈ ਜੀ। ਨਹੀਂ, ਪਹੁੰਚਣ ਤੇ ਥੋੜਾ ਟਾਈਮ ਲੱਗਦਾ ਹੋਣਾ।
ਇੱਧਰ ਦੇਖੋ ਜੀ ਬੋਟ, ਇਹ ਉਹ ਬੋਟ ਹੈ ਜਿਹਦੇ ਰਾਹੀਂ ਸਾਰਾ ਹੀ ਸਮਾਨ ਪਰਿਵਾਰਾਂ ਤੱਕ ਪਹੁੰਚਦਾ ਕਰਦੇ ਵੀਰ ਸਾਡੇ। ਤੇ ਇੱਧਰ ਕਰ ਲਓ ਚੈੱਕ ਜੀ, ਆ ਸਾਰੇ ਭਰਾ ਹੀ ਬੜੀ ਬੜੀ ਦੂਰੋਂ ਤੋਂ, ਮੁਕਤਸਰ, ਫਰੀਦਕੋਟ, ਮੋਗਾ। ਆਹ ਦੇਖੋ ਰਸਤਾ ਆਈ ਹੋਈ ਹੈ ਜੀ। ਆਹ ਵੇਖੋ ਸਾਡੇ ਭਰਾ ਸੇਵਾ ਕਰਦੇ ਪਏ ਆ, ਕਿਵੇਂ ਜ਼ੋਰਾਂ ਨਾਲ ਲੱਗੇ ਜੀ। ਇਹ ਪੰਜਾਬ ਹੈ, ਪੰਜਾਬ ਦਾ ਪਿਆਰ ਸਾਡੇ ਭਰਾ ਵੇਖੋ, ਵੇਖੋ ਪਿਆਰ ਨਜ਼ਰ ਆਉਂਦਾ ਨਾ ਇਹਨਾਂ ਦਾ ਜੀ, ਆਪਣੇ ਭਰਾਵਾਂ ਪ੍ਰਤੀ, ਆਪਣੇ ਪਰਿਵਾਰਾਂ ਪ੍ਰਤੀ। ਐ ਕੰਮ ਚੱਲ ਰਿਹਾ ਜੀ। ਬਾਰਿਸ਼ ਵੀ ਵੇਖੋ ਕਿੱਦਾਂ ਲੱਗੀ ਹੈ।
ਜਿਹੜੇ ਛੱਤ ਤੇ ਬੈਠਦੇ ਉਹਨਾਂ ਨੂੰ, ਹਾਂ, ਬਿਨਾਂ ਹੀ ਏਸੀ ਤੇ ਬੈਠਦੇ ਉਹਨੂੰ ਦਿਆ। ਉਹਨੂੰ ਤੁਸੀਂ ਕਿੱਥੇ ਬੰਡਾਲੇ ਜਾਣਾ ਹੈ?
ਲਓ ਜੀ ਦੋਸਤੋ, ਇਹ ਬੋਟ ਹੁਣ ਆ ਚੁੱਕੀ ਹੈ। ਇੱਕ ਵੀਰ ਸਾਡੇ ਸੇਵਾ ਕਰਕੇ ਆ ਗਏ ਆ ਤੇ ਇੱਕ ਬੋਟ ਚੱਲੀ ਹੈ ਜੀ।
ਨਹੀਂ ਨਹੀਂ, ਪੁੱਛੋ ਕਿੱਥੇ ਆਏ ਦੂਜੇ ਆਪਣੇ
ਉਹ ਸਾਡੇ ਭਰਾ ਸੇਵਾ ਲੈ ਕੇ ਆਏ ਸੀ, ਪਰ ਬਾਰਿਸ਼ ਬਹੁਤ ਜ਼ਿਆਦਾ ਏ, ਪਤਾ ਨਹੀਂ ਚੱਲਿਆ, ਇੱਥੋਂ ਟਰਾਲੀ ਦਾ ਟਾਇਰ ਫਿਸਲ ਗਿਆ ਤੇ ਟਰਾਲੀ ਵੇਖੋ ਇੱਕ ਸਾਈਡ ਨੂੰ ਪੂਰੀ ਦੀ ਪੂਰੀ ਉੱਲਰ ਗਈ ਹੈ। ਪਰ ਚਲੋ ਇੰਨਾ ਰੱਬ ਦਾ ਸ਼ੁਕਰਾਨਾ ਹੈ ਵੀ ਨੁਕਸਾਨ ਨਹੀਂ ਹੋਇਆ ਕਿਸੇ ਦਾ। ਸਮਾਨ ਜ਼ਰੂਰ ਆ ਵੇਖੋ ਝੋਨੇ ਦੇ ਵਿੱਚ ਡਿੱਗ ਪਿਆ, ਪਰ ਚਲੋ ਆਪਣੇ ਭਰਾ ਨੇ ਪੂਰੇ ਜ਼ੋਰਾਂ ਸ਼ੋਰਾਂ ਨਾਲ ਵਰਦੇ ਮੀਂਹ ਦੇ ਵਿੱਚ ਸੇਵਾ ਨਾਲ ਲ- ਲੱਗੇ ਹੋਏ ਸੇਵਾ ਨੂੰ। ਆਹ ਵੇਖੋ, ਸੇਵਾ ਨਿਭਾ ਰਹੇ ਆਪਣੇ ਭਰਾ। ਹਾਂ, ਲੰਗਰ ਦੀ ਵੀ ਸੇਵਾ ਫੁੱਲ ਚੱਲ ਰਹੀ ਹੈ ਸੰਗਤਾਂ ਵਾਸਤੇ। ਹੋ ਰਹੀ ਹੈ ਤਿਆਰੀ, ਹੁਣ ਬੋਟ ਚੱਲੀ ਹੈ ਸਮਾਨ ਲੈ ਕੇ ਅੱਗੇ ਪਿੰਡਾਂ 'ਚ।
ਉਹ ਆਵੇ ਪਾਣੀ ਕਿੰਨਾ ਗੁਰੂਆ।
ਉਹ ਜਿਹੜੀ ਬੇੜੀ ਆਈ ਉਹ ਨਾ।